ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੁੰਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ, ਪਰ ਸਾਨੂੰ ਇਹ ਦੋਵੇਂ ਚਾਹੀਦੇ ਨੇ। ਬਾਈ deep sidhu ਦੇ ਇਹ ਬੋਲ ਅੱਜ ਇੱਕ ਇੱਕ ਦੀ ਜ਼ੁਬਾਨ ਤੇ ਫਿਰ ਤੋਂ ਦੁਹਰਾਏ ਜਾ ਰਹੇ ਨੇ।
ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੁੰਦੀ ਆ ਤੇ ਉੱਡਣ ਵਾਲੇ ਨੂੰ ਅਸਮਾਨ, ਤੇ ਸਾਨੂੰ ਇਹ ਦੋਵੇਂ ਚਾਹੀਦੇ ਆ। ਇਹ ਜਿਵੇਂ ਵੀ ਮਿਲਣਗੇ, ਜਿੱਥੇ ਵੀ ਮਿਲਣਗੇ, ਅਸੀਂ ਛੱਡਣੇ ਥੋੜੀ ਆ।
deep sidhu ਕੌਮ ਨੂੰ, ਲੋਕਾਂ ਨੂੰ ਉਹ ਕੁਝ ਦੇ ਗਿਆ ਜੋ ਸ਼ਾਇਦ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਇੱਕ ਸ਼ਰਧਾਂਜਲੀ ਮਾਤਰ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਜੀਵਨ ਦੀਆਂ ਕੁਝ ਖਾਸ ਗੱਲਾਂ ਸਾਂਝੀਆਂ ਕਰਨ ਦਾ ਯਤਨ ਕਰਾਂਗੇ। ਬੇਸ਼ੱਕ ਦੋ ਸਾਲ ਹੋ ਗਏ ਨੇ ਦੀਪ ਨੂੰ ਗਿਆ, ਪਰ ਉਹ ਆਪਣੀ ਸੋਚ ਨੂੰ ਲੈ ਕੇ ਲੋਕਾਂ ਦੇ ਵਿੱਚ ਹਜੇ ਵੀ ਜਿਉਂਦਾ ਹੈ। ਲੋਕਾਂ ਨੇ, ਕੌਮ ਨੇ deep sidhu ਨੂੰ ਕੌਮੀ ਸ਼ਹੀਦ ਭਾਈ sandeep singh sidhu ਦਾ ਖਿਤਾਬ ਦੇ ਕੇ ਨਿਵਾਜਿਆ, ਸ਼ਹੀਦਾਂ ਦਾ ਪਹਿਰੇਦਾਰ ਦਾ ਨਾਮ ਦੇ ਕੇ ਸਤਿਕਾਰਿਆ। ਤੇ deep sidhu ਇੱਕ ਅਜਿਹੀ ਸੋਚ ਆ ਜੋ ਕਿ ਸਮੁੰਦਰ ਵਾਂਗ ਗਹਿਰੀ, ਵਿਸ਼ਾਲ ਤੇ ਨਿਰੰਤਰ ਚਾਲ ਚੱਲਣ ਵਾਲੀ ਹੈ, ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਸ਼ਾਇਦ ਸਮੁੰਦਰ ਨੂੰ ਕੁੱਜੇ ਵਿੱਚ ਬੰਦ ਕਰਨ ਵਾਂਗ ਹੈ।
ਅੱਜ ਤੱਕ ਜਦੋਂ ਜ਼ਬਰ ਤੇ ਜ਼ੁਲਮ ਦੇ ਵਿਰੁੱਧ ਲੜੇ ਆ, ਇਸੇ ਨਿਸ਼ਾਨ ਹੇਠ ਲੜੇ ਆ, ਤੇ ਹੁਣ ਵੀ ਜਦੋਂ ਲੜਾਂਗੇ ਇਸੇ ਨਿਸ਼ਾਨ ਹੇਠ ਲੜਾਂਗੇ। ਨਿਸ਼ਾਨ ਨਹੀਂ ਬਦਲ ਸਕਦਾ, ਸਾਡੀ ਕੌਮ ਨਹੀਂ ਬਦਲ ਸਕਦੀ, ਸਾਡਾ ਖੂਨ ਨਹੀਂ ਬਦਲ ਸਕਦਾ। ਕਿੱਥੋਂ ਕੱਢੋਗੇ ਵਿੱਚੋਂ ਸਾਡੇ?
ਅੱਜ ਫਿਰ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਮੋਰਚਾ ਲਾਇਆ ਹੋਇਆ ਹੈ ਕਿਸਾਨਾਂ ਨੇ, ਦਿੱਲੀ ਵੱਲ ਕੂਚ ਕਰਨ ਜਾ ਰਹੇ ਨੇ ਤੇ ਇਸ ਦੌਰਾਨ ਜਿਹੜਾ ਕਿਸਾਨਾਂ ਦਾ, ਲੋਕਾਂ ਦਾ, ਖਾਸ ਕਰਕੇ ਨੌਜਵਾਨੀ ਦਾ ਜਜ਼ਬਾ ਦੇਖਣ ਨੂੰ ਮਿਲ ਰਿਹਾ ਹੈ, ਉਹ ਸ਼ਾਇਦ ਉਹੀ ਜਜ਼ਬਾ ਹੈ ਜਿਹੜਾ ਦੋ ਸਾਲ ਪਹਿਲਾਂ deep sidhu ਦੇ ਬੋਲਾਂ ਨੇ ਭਰਿਆ ਸੀ। ਲੋਕ ਕਿਸਾਨੀ ਮੋਰਚੇ ਦੇ ਵਿੱਚ deep sidhu ਨੂੰ ਯਾਦ ਕਰ ਰਹੇ ਨੇ, ਭਾਵੁਕ ਹੋ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਕਾਸ਼ ਬਾਈ deep sidhu ਅੱਜ ਵੀ ਜਿਉਂਦਾ ਹੁੰਦਾ, ਸਾਡੇ ਵਿੱਚ ਹੁੰਦਾ ਤਾਂ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਪਹਿਲੇ ਨੰਬਰ ਤੇ ਪਹਿਲੀਆਂ ਵਿੱਚ ਖੜਦਾ, ਲੋਕਾਂ ਨੂੰ ਲੀਡ ਕਰਦਾ। ਬੇਸ਼ੱਕ deep sidhu ਦੀ ਜ਼ਿੰਦਗੀ ਦੇ ਸਾਲ ਥੋੜੇ ਸੀ, ਪਰ ਇੰਨੇ ਕੁ ਸਾਲਾਂ ਦੇ ਵਿੱਚ, ਇੰਨੀ ਕੁ ਉਮਰ ਦੇ ਵਿੱਚ ਉਹਨੇ ਉਹ ਕੁਝ ਖੱਟਿਆ ਜੋ ਕਿ ਵੱਧ ਤੋਂ ਵੱਧ ਉਮਰ ਵਾਲਾ ਅੱਸੀ, ਨੱਬੇ, ਸੌ ਸਾਲ ਦੀ ਉਮਰ ਭੋਗਣ ਵਾਲਾ ਬੰਦਾ ਵੀ ਨਾ ਖੱਟ ਸਕਦਾ। deep sidhu ਦਾ ਜਿਹੜੀ ਕਹਿ ਲਓ ਕਿ ਉਹ ਫੇਮਸ ਹੋਇਆ, ਉਹਦੀ ਮਸ਼ਹੂਰੀ ਆ, ਉਹਦੀ ਫਿਲਮ ਜੋਰਾ ਦਸ ਨੰਬਰੀਆ ਤੋਂ ਹੋਈ ਸੀ। ਉਸ ਫਿਲਮ ਦੇ ਵਿੱਚ ਵੀ ਉਸਨੇ ਐਜ਼ ਅ ਐਕਟਰ ਪੋਲਿਟਿਕਸ ਦੇ ਨਾਲ ਮੱਥਾ ਲਾਇਆ ਸੀ ਤੇ ਅਸਲ ਜ਼ਿੰਦਗੀ ਦੇ ਵਿੱਚ ਵੀ ਉਹ ਹਕੂਮਤ ਦੇ ਨਾਲ ਆਡਾ ਲੈ ਗਿਆ। deep sidhu ਦਾ ਜਨਮ ਪੰਜਾਬ ਦੇ ਵਿੱਚ ਹੀ ਹੋਇਆ ਸੀ। ਖੇਤੀਬਾੜੀ ਦਾ ਕੰਮ ਉਸਨੇ ਆਪਣੇ ਹੱਥੀਂ ਵੀ ਕੀਤਾ ਤੇ ਕਿਸਾਨੀ ਨੂੰ ਨੇੜਿਓਂ ਤੱਕਿਆ। deep sidhu ਆਪਣੀ ਜ਼ੁਬਾਨੋਂ ਇਹ ਗੱਲ ਕਹਿੰਦਾ ਸੀ ਕਿ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਪੈਸਾ ਬਥੇਰਾ ਦੇਖਿਆ, ਲਾਈਫ ਸਟਾਈਲ ਵੀ ਉਹਦਾ ਜਿਹੜੇ ਹਾਲੀਵੁੱਡ ਸਟਾਰਸ ਆ ਉਹਨਾਂ ਦੇ ਲਾਈਫ ਸਟਾਈਲ ਵਰਗਾ ਸੀ। ਪੂਰੀ ਜਿਹੜੀ ਕਹਿ ਲਓ ਕਿ ਸੁੱਖ ਸਹੂਲਤਾਂ ਵਾਲੀ ਆਲੀਸ਼ਾਨ ਤੇ ਆਰਾਮਦਾਇਕ ਜ਼ਿੰਦਗੀ ਉਹਨੇ ਬਤੀਤ ਕੀਤੀ। ਵਕਾਲਤ ਉਹਨੇ ਕੀਤੀ। ਪਹਿਲਾਂ ਉਹ ਸਪੋਰਟਸਮੈਨ ਰਿਹਾ, ਫਿਰ ਉਸਨੇ ਵਕਾਲਤ ਦੀ ਪੜ੍ਹਾਈ ਕੀਤੀ, ਜਿਹੜੀ ਪ੍ਰੈਕਟਿਸ ਆ ਉਹ ਬੰਬੇ ਤੋਂ ਕੀਤੀ। ਟੌਪ ਦੀ ਪ੍ਰੈਕਟਿਸ ਉਹਨੇ ਵਕਾਲਤ ਦੇ ਵਿੱਚ ਕੀਤੀ। ਉਹਦਾ ਕਰੀਅਰ ਵੀ ਬੈਸਟ ਸੀ। ਫਿਲਮਾਂ ਦੇ ਵਿੱਚ ਉਸਨੇ ਬਹੁਤ ਤਰੱਕੀ ਖੱਟੀ, ਨਾਮ ਬਣਾਇਆ। ਭਾਵੇਂ ਕਿ ਉਹਦਾ ਜਿਹੜੇ ਇਹ ਬੰਬੇ ਦੀ ਫਿਲਮ ਇੰਡਸਟਰੀ ਆ ਉਹਦੇ ਮੰਨੇ ਪਰਮੰਨੇ ਸਟਾਰਸ ਆ, ਪ੍ਰੋਡਿਊਸਰ ਆ, ਡਾਇਰੈਕਟਰ ਆ, ਉਹਨਾਂ ਦੇ ਵਿੱਚ ਉੱਠਣਾ ਬੈਠਣਾ ਸੀ, ਪਰ ਫਿਰ ਵੀ ਉਸਨੇ ਕਦੇ ਕਿਸੇ ਤੋਂ ਕੰਮ ਨਹੀਂ ਮੰਗਿਆ। ਉਹਨੇ ਕਦੇ ਕਿਸੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਜਾ ਕੇ ਕੰਮ ਨਹੀਂ ਕੀਤਾ ਕਿਸੇ ਦੇ। ਉਹਨੇ ਖੁਦ ਦਾ ਪ੍ਰੋਡਕਸ਼ਨ ਹਾਊਸ ਸਿਰਜਿਆ, ਖੁਦ ਫਿਲਮਾਂ ਕੀਤੀਆਂ, ਖੁਦ ਹੀ ਉਹਨਾਂ ਫਿਲਮਾਂ ਨੂੰ ਰਿਲੀਜ਼ ਕੀਤਾ। ਦੱਸ ਦਈਏ ਕਿ ਜਤਿੰਦਰ ਕਪੂਰ, ਏਕਤਾ ਕਪੂਰ ਹੁਣਾਂ ਦਾ ਲੀਗਲ ਹੈੱਡ ਸੀ deep sidhu. ਸ਼ਾਹਰੁਖ ਖਾਨ ਦਾ ਵੀ ਵਕੀਲ ਸੀ। Disney India, P V R Pictures, Sony Pictures ਦਾ ਵੀ ਜਿਹੜਾ ਸਾਰਾ ਲੀਗਲ ਕੰਮ ਸੀ ਉਹ deep sidhu ਦੇ ਹੱਥ ਵਿੱਚ ਹੁੰਦਾ ਸੀ। ਪਰ ਫਿਰ ਵੀ ਕਦੇ ਵੀ ਜਿਹੜਾ ਇਹ ਦਿਓਲ ਪਰਿਵਾਰ ਆ ਉਹਨਾਂ ਦੇ ਨਾਲ ਕਾਫੀ ਪਹਿਲਿਆਂ ਦੇ ਵਿੱਚ ਜਿਹੜੇ ਸਬੰਧ ਕਾਫੀ ਨੇੜਤਾ ਵਾਲੇ ਰਹੇ ਆ। ਬਾਅਦ ਵਿੱਚ ਚਾਹੇ ਕਿ ਪੋਲਿਟਿਕਸ ਨੂੰ ਲੈ ਕੇ, ਆਪੋ ਆਪਣੀ ਸੋਚ ਨੂੰ ਲੈ ਕੇ ਇਹ ਜਿਹੜੇ ਰਿਸ਼ਤੇ ਆ ਉਹ ਉਸ ਤਰ੍ਹਾਂ ਨਹੀਂ ਰਹੇ ਸੀ, ਉਹ ਅਲੱਗ ਹੋ ਗਏ ਸੀ। ਫਿਰ deep sidhu ਕਦੇ ਉਹਨਾਂ ਨੂੰ ਨਹੀਂ ਸੀ ਮਿਲਿਆ। ਪਰ ਇਹ ਸਭ ਕੁਝ ਦੇ ਹੁੰਦੇ ਹੋਏ ਵੀ deep sidhu ਨੇ ਕਦੇ ਕਿਸੇ ਤੋਂ ਕੰਮ ਨਹੀਂ ਸੀ ਮੰਗਿਆ, ਕਦੇ ਵੀ ਉਹ ਕਿਸੇ ਫਿਲਮ ਦੇ ਵਾਸਤੇ ਆਡੀਸ਼ਨ ਦੇਣ ਲਈ ਨਹੀਂ ਗਿਆ। ਮੁੰਬਈ ਦੀ ਜਿਹੜੀ ਫਿਲਮ ਇੰਡਸਟਰੀ ਆ ਉਹਦੇ ਮੰਨੇ ਪਰਮੰਨੇ ਵਕੀਲਾਂ ਦੇ ਵਿੱਚੋਂ ਇੱਕ ਸੀ deep sidhu. deep sidhu ਨੂੰ ਲੋਕ ਪਹਿਲਾਂ ਨਹੀਂ ਸੀ ਜਾਣਦੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਉਹਦੀ ਫਿਲਮ ਆਈ ਸੀ ਜੋਰਾ ਦਸ ਨੰਬਰੀਆ, ਤਾਂ ਉਹ ਵੀ ਇੱਕ ਵਾਰ ਹਿੱਟ ਨਹੀਂ ਸੀ ਹੋਈ। ਉਦੋਂ ਸਰਸੇ ਵਾਲੇ ਰਾਮ ਰਹੀਮ ਦਾ ਉਹ ਪੰਗਾ ਚੱਲ ਰਿਹਾ ਸੀ, ਤਾਂ ਉਹਦਾ ਕਰਕੇ ਇਹ ਫਿਲਮ ਹਿੱਟ ਨਹੀਂ ਸੀ ਹੋਈ। ਬਾਅਦ ਵਿੱਚ YouTube, Netflix ਜਿਹੜੇ ਹੋਰ ਜਿਹੜੇ ਮਾਧਿਅਮ ਆ ਉਹਨਾਂ ਦੇ ਰਾਹੀਂ ਲੋਕਾਂ ਨੇ ਇਸ ਫਿਲਮ ਨੂੰ ਦੇਖਿਆ, ਤਾਂ ਉਹ ਵਕਤ ਸੀ ਜਦੋਂ ਇਸ ਫਿਲਮ ਨੇ ਬਹੁਤ ਨਾਮਣਾ ਖੱਟਿਆ। ਇਹ ਫਿਲਮ ਬਹੁਤ ਹਿੱਟ ਗਈ, ਲੋਕ deep sidhu ਨੂੰ ਜਾਣਨ ਲੱਗੇ ਜੋਰਾ ਬਾਈ ਦੇ ਨਾਮ ਨਾਲ। deep sidhu ਨਾਮ ਨਾਲ ਵੀ ਘੱਟ ਲੋਕਾਂ ਨੂੰ ਪਤਾ ਸੀ, ਉਦੋਂ ਜਾਣਦੇ ਸੀ ਜੋਰਾ ਬਾਈ ਕਰਕੇ। ਉਹਦੇ ਤੋਂ ਬਾਅਦ deep sidhu ਦੀਆਂ ਫਿਲਮਾਂ ਆਈਆਂ rang panjab, ਸਾਡੇ ਵਾਲੇ, ਜੋਰਾ ਦ ਸੈਕਿੰਡ ਚੈਪਟਰ। ਇਹਨਾਂ ਫਿਲਮਾਂ ਨੇ ਬਹੁਤ ਨਾਮਣਾ ਖੱਟਿਆ, ਲੋਕਾਂ ਨੇ ਬਹੁਤ ਪਸੰਦ ਕੀਤੀਆਂ। ਇਹ ਵੀ ਉਹ ਸਮਾਂ ਸੀ ਜਦੋਂ ਇਹਦੀਆਂ ਫਿਲਮਾਂ ਹੁੰਦੀਆਂ, ਫਿਲਮਾਂ ਹਿੱਟ ਹੁੰਦੀਆਂ, ਲੋਕ ਪਸੰਦ ਕਰਦੇ। ਲੋਕ deep sidhu ਨੂੰ ਇੱਕ ਐਕਟਰ ਵਜੋਂ ਜਾਣਦੇ ਸੀ ਜਾਂ ਇੱਕ ਮਾਡਲ ਵਜੋਂ ਜਾਣਦੇ ਸੀ। ਤੇ ਇਹਦੇ ਤੋਂ ਬਾਅਦ ਜਦੋਂ ਕੇਂਦਰ ਸਰਕਾਰ ਦੇ ਤਿੰਨ ਕਾਲੇ ਖੇਤੀ ਕਾਨੂੰਨ ਪਾਸ ਹੋਏ, ਉਸ ਵੇਲੇ ਲੋਕਾਂ ਦੇ ਵਿੱਚ ਸਰਗਰਮ ਹੋਣਾ ਸ਼ੁਰੂ ਕੀਤਾ deep sidhu ਨੇ। ਲੋਕਾਂ ਦੀ ਆਵਾਜ਼ ਬਣਨਾ ਸ਼ੁਰੂ ਕੀਤਾ deep sidhu ਨੇ। ਲੋਕਾਂ ਨੂੰ ਉਹਨਾਂ ਦੇ ਹੱਕਾਂ ਬਾਰੇ ਸਮਝਾਉਣਾ, ਜਾਗਰੂਕ ਕਰਨਾ, ਲੋਕਾਂ ਜਾਂ ਫਿਰ ਸਰਕਾਰ ਨੂੰ ਵੰਗਾਰਨਾ, ਇਹ ਸਾਰੇ ਕੰਮ ਜਿਹੜੇ deep sidhu ਨੇ ਸ਼ੁਰੂ ਕੀਤੇ ਸੀ। ਤਾਂ ਇੱਕ ਉਹ ਸਮਾਂ ਸੀ ਜਦੋਂ deep sidhu ਲੋਕਾਂ ਦੇ ਵਿੱਚ ਆਪਣੇ ਜਿਹੜੇ ਭਾਸ਼ਣ ਦਿੰਦਾ ਸੀ, ਸਪੀਚਾਂ ਦਿੰਦਾ ਸੀ, ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦਾ ਸੀ, ਲੀਡ ਕਰਦਾ ਸੀ। ਲੋਕਾਂ ਦੇ ਵਿੱਚ ਇੱਕ ਅਕਸਰ ਹੀ ਕਹਿੰਦਾ ਸੁਣਦਾ ਮਿਲਦਾ ਸੀ ਕਿ ਜਿਹੜੀ ਲੜਾਈ ਹੈ ਇਹ ਫਸਲਾਂ ਦੀ ਨਹੀਂ ਹੈ, ਇਹ ਨਸਲਾਂ ਦੀ ਹੈ, ਇਹ ਤੁਹਾਡੀ ਹੋਂਦ ਦੀ, ਸਾਡੀ ਹੋਂਦ ਦੀ ਲੜਾਈ ਆ। ਅਕਸਰ ਹੀ ਉਹ ਭਿੰਡਰਾਂ ਵਾਲੇ ਸੰਤਾਂ ਦੀ ਗੱਲ ਕਰਿਆ ਕਰਦਾ ਸੀ, ਪੰਜਾਬ ਦੇ ਹੱਕਾਂ ਦੀ ਗੱਲ ਕਰਿਆ ਕਰਦਾ ਸੀ, ਰਾਜ ਦੀ ਗੱਲ ਕਰਿਆ ਕਰਦਾ ਸੀ, ਇਤਿਹਾਸ ਦੀ ਗੱਲ ਕਰਿਆ ਕਰਦਾ ਸੀ। ਤਾਂ ਇਹ ਸਾਰੀਆਂ ਗੱਲਾਂ ਉਹ ਇੱਕ ਉਹਦੀ ਇੱਕ ਦੂਰ ਦ੍ਰਿਸ਼ਟੀ ਸੀ, ਉਹ ਬੜਾ ਦੂਰ ਦੇਖ ਕੇ ਚੱਲਦਾ ਸੀ। ਬਹੁਤ ਹੀ ਕਹਿ ਲਓ ਕਿ ਉਹ ਡੂੰਘੀ ਸੋਚ ਦਾ, ਛੋਟੀ ਉਮਰ ਦਾ ਤੇ ਬਹੁਤ ਸੂਝਵਾਨ ਬੰਦਾ ਸੀ। ਜਿਹੜੀਆਂ ਸਰਕਾਰਾਂ ਸੀ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਰਾਸ ਨਹੀਂ ਆਈਆਂ। ਤਾਂ ਮੀਡੀਆ ਵਾਲੇ ਵੀ ਬਹੁਤ ਸਾਰੇ ਇਹੋ ਜਿਹੇ ਅਦਾਰੇ ਆ, ਲੋਕ ਆ, ਇਹਨਾਂ ਸਾਰਿਆਂ ਨੇ ਜਿਹੜੀਆਂ ਏਜੰਸੀਆਂ ਆ ਉਹਨਾਂ ਨੂੰ ਭੰਡਣਾ ਸ਼ੁਰੂ ਕੀਤਾ। ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਵੀ ਬਹੁਤ ਸਾਰਿਆਂ ਦੇ ਵੱਲੋਂ ਇਹ ਭੰਡਿਆ ਗਿਆ ਕਿ ਇਹ ਸਰਕਾਰ ਦਾ ਬੰਦਾ ਹੈ, ਕਿਉਂਕਿ ਜਿਹੜਾ ਬਦਲਾਵ ਆ deep sidhu ਦੇ ਵਿੱਚ ਉਹ ਇੱਕਦਮ ਆਇਆ ਸੀ, ਅਚਾਨਕ ਆਇਆ ਸੀ। ਲੋਕਾਂ ਨੂੰ ਸਮਝ ਵੀ ਨਹੀਂ ਆਈ ਕਿ ਇੱਕ ਬੰਦਾ ਜਿਹੜਾ ਇੰਨਾ ਦੌਲਤਮੰਦ ਆ, ਉਹਦਾ ਇੰਨਾ ਜ਼ਿਆਦਾ ਸਫਲ ਫਿਲਮੀ ਕਰੀਅਰ ਆ, ਜਾਂ ਫਿਰ ਉਹ ਵਕਾਲਤ ਦੇ ਵਿੱਚ ਐਡਾ ਸਫਲ ਵਕੀਲ ਰਿਹਾ ਆ, ਉਹਦੀ Luxury ਲਾਈਫ ਆ, ਕਰੋੜਾਂ ਦੀਆਂ ਗੱਡੀਆਂ ਉਹਦੇ ਕੋਲ ਹੈਗੀਆਂ ਆ, ਤੇ ਉਹ ਇੱਕਦਮ ਲੋਕਾਂ ਦੇ ਵਿੱਚ ਜ਼ਮੀਨ ਦੇ ਜ਼ਮੀਨੀ ਪੱਧਰ ਉੱਤੇ ਆ ਕੇ ਉਹਨੇ ਵਿਚਰਨਾ ਸ਼ੁਰੂ ਕਰ ਦਿੱਤਾ, ਲੋਕਾਂ ਦੇ ਹੱਕਾਂ ਦੀ ਆਵਾਜ਼ ਚੱਕਣੀ ਸ਼ੁਰੂ ਕਰ ਦਿੱਤੀ, ਭੁੰਜੇ ਲੋਕਾਂ ਦੇ ਇਕੱਠ ਦੇ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ। ਤਾਂ ਇਹ ਸਾਰਾ ਬਦਲਾਵ ਦੇਖ ਕੇ ਬਹੁਤ ਸਾਰੇ ਲੋਕਾਂ ਨੇ ਉਸ ਨੂੰ ਭੰਡਿਆ ਵੀ। ਪਰ ਦੇਖਿਆ ਜਾਵੇ ਤਾਂ ਇਹ ਬਦਲਾਅ ਤਾਂ ਇੱਕਦਮ ਆਇਆ, ਪਰ ਉਹਦੇ ਵਿੱਚ ਜਿਹੜੀ ਇਹ ਜਜ਼ਬੇ ਦੀ ਲਹਿਰ ਸੀ ਉਹ ਕਿਤੇ ਨਾ ਕਿਤੇ ਪਹਿਲਾਂ ਤੋਂ ਹੀ ਸੀ, ਜੋ ਕਿ ਉਹਦੀਆਂ ਪੁਰਾਣੀਆਂ ਫੇਸਬੁੱਕ ਦੀਆਂ ਪੋਸਟਾਂ ਜਾਂ ਟਵੀਟਸ ਤੋਂ ਦੇਖਿਆ ਜਾ ਸਕਦਾ ਹੈ, ਅੰਦਾਜ਼ਾ ਲਾਇਆ ਜਾ ਸਕਦਾ ਹੈ। ਕਿਸਾਨੀ ਮੋਰਚੇ ਦੇ ਵਿੱਚ ਨੌਜਵਾਨੀ ਨੇ deep sidhu ਦਾ ਸਭ ਤੋਂ ਵੱਧ ਸਾਥ ਦਿੱਤਾ। ਕਿਸਾਨੀ ਮੋਰਚੇ ਦੇ ਦੌਰਾਨ ਉਸ ਦੀ ਫਿਲਮ ਦਾ ਸ਼ੂਟ ਹੋਣਾ ਸੀ ਜੋਰਾ ਰੀਲੋਡਡ। ਉਹ ਸ਼ੂਟ ਨੂੰ ਉਹ ਛੱਡ ਕੇ ਮੋਰਚੇ ਦੇ ਵਿੱਚ ਲੋਕਾਂ ਦੇ ਨਾਲ ਆ ਕੇ ਖੜ ਗਿਆ। ਉਹ ਵਾਪਸ ਨਹੀਂ ਗਿਆ, ਕਿਤੇ ਲੋਕ ਇਹ ਨਾ ਕਹਿਣ ਕਿ ਇਹ ਬੰਦਾ ਥੋੜੇ ਦਿਨਾਂ ਲਈ ਆਇਆ ਸੀ, ਵਾਪਸ ਫਿਰ ਆਪਣੇ ਫਿਲਮੀ ਕਰੀਅਰ ਵੱਲ ਚਲਾ ਗਿਆ। ਉਹਨੇ ਉਹ ਫਿਲਮ ਵਿੱਚ ਛੱਡ ਕੇ ਲੋਕਾਂ ਦੇ ਵਿੱਚ ਭੁਗਤਣਾ ਸ਼ੁਰੂ ਕੀਤਾ ਤੇ ਲੋਕਾਂ ਦੀ ਉਹ ਆਵਾਜ਼ ਬਣਿਆ। ਮੋਰਚੇ ਦੇ ਵਿੱਚ ਪਹਿਲੇ ਨੰਬਰ ਤੇ ਉਹਨੇ ਹਿੱਸਾ ਲਿਆ। ਬਾਰਡਰ ਜਿਹੜੇ ਕ੍ਰਾਸ ਕਰਨੇ ਸੀ ਜਾਂ ਜਿਵੇਂ ਵੀ ਆ ਉਹ ਪਹੁੰਚਿਆ, ਉਹ ਦਿੱਲੀ ਪਹੁੰਚਿਆ। ਫਿਰ ਦਿੱਲੀ ਦੇ ਵਿੱਚ ਜਿਹੜਾ ਛੱਬੀ ਜਨਵਰੀ ਦਾ ਹਿੰਸਾ ਦਾ ਆਰੋਪ ਸੀਗਾ ਉਹ ਵੀ deep sidhu ਦੇ ਮੱਥੇ ਤੇ ਲੱਗਿਆ। deep sidhu ਦੇ ਮਗਰ ਸਾਰੀ ਜਿਹੜੀ ਪੁਲਿਸ ਆ ਪੰਜਾਬ ਦੀ, ਹਰਿਆਣਾ ਦੀ, ਦਿੱਲੀ ਦੀ ਪੁਲਿਸ ਜਿਹੜੀ ਆ deep sidhu ਦੇ ਮਗਰ ਲੱਗ ਗਈ। deep sidhu ਕਾਫੀ ਸਮਾਂ ਤੱਕ ਪੁਲਿਸ ਤੋਂ ਬਚਦਾ ਰਿਹਾ, ਪੁਲਿਸ ਦੇ ਹੱਥ ਨਹੀਂ ਲੱਗਿਆ, ਪਰ ਆਖਿਰਕਾਰ deep sidhu ਨੇ ਆਪ ਹੀ ਆਤਮ ਸਮਰਪਣ ਕਰ ਦਿੱਤਾ ਸੀ। ਜੇਲ੍ਹ ਦੇ ਵਿੱਚ deep sidhu ਰਿਹਾ, ਜੇਲ੍ਹ ਹੋਈ, ਗ੍ਰਿਫਤਾਰੀ ਹੋਈ ਤੇ ਜ਼ਮਾਨਤ ਤੇ ਜਦੋਂ ਬਾਹਰ ਆਇਆ deep sidhu ਤਾਂ ਆਉਂਦੇ ਸਾਰ ਫਿਰ ਤੋਂ ਲੋਕਾਂ ਦੇ ਹੱਕਾਂ ਦੀ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ। ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ deep sidhu ਸਿਰਫ ਹਕੂਮਤ ਨੂੰ, ਸਰਕਾਰ ਨੂੰ ਹੀ ਨਹੀਂ ਸੀ ਵੰਗਾਰਦਾ, ਬਲਕਿ ਕਿਸਾਨੀ ਅੰਦੋਲਨ ਦੇ ਦੌਰਾਨ ਕਿਸਾਨ ਆਗੂਆਂ ਦੇ ਗਲਤ ਫੈਸਲੇ ਜਾਂ ਜਿਹੜੇ ਫੈਸਲੇ ਨੂੰ ਨਹੀਂ ਸੀ ਪਸੰਦ ਆਉਂਦੇ ਉਹਨਾਂ ਦੇ ਉੱਤੇ ਵੀ ਸਵਾਲ ਚੁੱਕਦਾ ਸੀ।
ਸਾਰਿਆਂ ਦੇ ਨਾਲ ਰਲ ਕੇ ਚੱਲਦਾ ਸੀ, ਲੋਕਾਂ ਦੀ ਆਵਾਜ਼ ਬਣਦਾ ਸੀ। ਤਾਂ ਜਦੋਂ ਇਹ ਛੱਬੀ ਜਨਵਰੀ ਵਾਲਾ ਕਿੱਸਾ ਹੋਇਆ ਤਾਂ ਉਦੋਂ ਬਹੁਤ ਸਾਰੇ ਕਿਸਾਨ ਆਗੂਆਂ ਨੇ ਵੀ deep sidhu ਦੇ ਉਹ ਖਿਲਾਫ ਭੁਗਤਣਾ ਸ਼ੁਰੂ ਕਰ ਦਿੱਤਾ। deep sidhu ਨੇ ਉਨੱਤੀ ਸਤੰਬਰ ਦੋ ਹਜ਼ਾਰ ਇੱਕੀ ਨੂੰ ਵਾਰਿਸ ਪੰਜਾਬ ਦੇ ਜਥੇਬੰਦੀ ਵੀ ਸ਼ੁਰੂ ਕੀਤੀ, ਜਿਸ ਜਥੇਬੰਦੀ ਦੇ ਪੰਜਾਬ ਨੂੰ ਲੈ ਕੇ, ਸਿੱਖ ਕੌਮ ਨੂੰ ਲੈ ਕੇ, ਪੰਥ ਨੂੰ ਲੈ ਕੇ, ਲੋਕਾਂ ਨੂੰ ਲੈ ਕੇ ਮਕਸਦ ਬਹੁਤ ਵੱਡੇ ਵੱਡੇ ਸਿਰਜੇ ਸੀ, ਪਰ ਵਾਹਿਗੁਰੂ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਪੰਦਰਾਂ ਫਰਵਰੀ ਵਾਲੇ ਦਿਨ ਇੱਕ ਭਿਆਨਕ ਐਕਸੀਡੈਂਟ ਦੇ ਵਿੱਚ ਜਦੋਂ deep sidhu ਦਿੱਲੀ ਤੋਂ ਪੰਜਾਬ ਵਾਪਸ ਮੁੜ ਰਿਹਾ ਸੀ ਤਾਂ ਉਸ ਐਕਸੀਡੈਂਟ ਦੇ ਵਿੱਚ ਇਸ ਪੰਥ ਦੇ ਕੌਮ ਦੇ ਯੋਧੇ ਦੀ ਮੌਤ ਹੋ ਗਈ, ਜਿਸ ਦਾ ਲੋਕਾਂ ਦੇ ਵੱਲੋਂ ਸਰਕਾਰ ਦੇ ਉੱਤੇ ਵੀ ਆਰੋਪ ਲਾਇਆ ਜਾਂਦਾ ਹੈ ਕਿ ਇਹ ਸਰਕਾਰ ਦੀ ਇੱਕ ਘੜੀ ਮਿਥੀ ਸਾਜ਼ਿਸ਼ ਸਾਜ਼ਿਸ਼ ਸੀ deep sidhu ਨੂੰ, ਉਹਦੀ ਆਵਾਜ਼ ਨੂੰ ਬੰਦ ਕਰਨ ਦੀ। ਤਾਂ ਲੋਕਾਂ ਦੇ ਵਿੱਚ ਉਸ ਦੀ ਮੌਤ ਨੂੰ ਲੈ ਕੇ ਜਿੱਥੇ ਸੋਗ ਸੀ, ਉੱਥੇ ਰੋਹ ਬਹੁਤ ਸੀ, ਸਰਕਾਰ ਦੇ ਖਿਲਾਫ ਗੁੱਸਾ ਬਹੁਤ ਸੀ। ਸ਼ਾਇਦ ਇਸੇ ਕਰਕੇ ਉਹ ਵਾਲਾ ਜਿਹੜਾ ਕਿਸਾਨੀ ਅੰਦੋਲਨ ਸੀ ਉਹ ਸਫਲ ਹੋਇਆ। ਸਾਲ ਤੋਂ ਵੱਧ ਤੱਕ ਜਿਹੜਾ ਸਮਾਂ ਆ ਉਹ ਕਿਸਾਨੀ ਅੰਦੋਲਨ ਚੱਲਿਆ, ਲੋਕਾਂ ਦੇ ਵਿੱਚ ਜਜ਼ਬਾ ਭਰਿਆ deep sidhu ਨੇ, deep sidhu ਦੇ ਵਿਚਾਰਾਂ ਨੇ, deep sidhu ਦੀ ਸੋਚ ਨੇ ਤੇ deep sidhu ਦੀ ਮੌਤ ਨੇ। ਜਦੋਂ deep sidhu ਦੀ ਚਿਖਾ ਬਲ ਰਹੀ ਸੀ ਤਾਂ ਉਦੋਂ ਆਪਾਂ ਵੀਡੀਓਜ਼ ਦੇ ਵਿੱਚ ਸੁਣਨ ਨੂੰ ਮਿਲਦਾ ਹੈ ਕਿ ਜਿਹੜੇ ਨੌਜਵਾਨ ਸੀਗੇ, ਨੌਜਵਾਨ ਉਸ ਚਿਖਾ ਦੇ ਵਿੱਚ ਪੈਣ ਨੂੰ ਕਰਦੇ ਸੀ। ਇਹ ਸੁਣਦੇ ਸੀ ਆਪਾਂ ਕਿ ਉਹ ਬੋਲਦੇ ਸੀ ਕਿ ਬਾਈ ਇੱਕ ਵਾਰ ਉੱਠ ਜਾ, ਤੇਰੀ ਜਗ੍ਹਾ ਤੇ ਅਸੀਂ ਪੈਣ ਨੂੰ ਤਿਆਰ ਹਾਂ, ਕਿਉਂਕਿ ਤੇਰੀ ਕੌਮ ਨੂੰ ਹਜੇ ਬਹੁਤ ਲੋੜ ਆ। ਬਹੁਤ ਟਾਈਮ ਬਾਅਦ ਇੱਕ ਇਹੋ ਜਿਹਾ ਸੂਝਵਾਨ ਆਗੂ ਜਿਹੜਾ ਆ ਉਹ ਕੌਮ ਨੂੰ ਮਿਲਿਆ ਸੀ deep sidhu ਦੇ ਰੂਪ ਵਿੱਚ। ਉਸ ਦੇ ਚਹੇਤੇ ਉਸ ਦੀ ਰਾਖ ਘਰਾਂ ਨੂੰ ਚੁੱਕ ਕੇ ਲੈ ਗਏ ਸੀ। ਉਸ ਵੇਲੇ ਇੱਕ ਵਾਰੀ ਲੱਗਿਆ ਸੀ ਕਿ deep sidhu ਦੀ ਮੌਤ ਤੋਂ ਬਾਅਦ ਹੁਣ ਲੋਕ ਕੁਝ ਸਮੇਂ ਵਿੱਚ ਉਸ ਨੂੰ ਭੁੱਲ ਜਾਣਗੇ, ਪਰ ਨਹੀਂ, ਦੋ ਸਾਲਾਂ ਬਾਅਦ ਵੀ deep sidhu ਦੀ ਸੋਚ, ਉਸ ਦੇ ਵਿਚਾਰ ਲੋਕਾਂ ਦੇ ਵਿੱਚ ਜ਼ਿੰਦਾ ਨੇ। deep sidhu ਅਕਸਰ ਗੱਲ ਕਰਿਆ ਕਰਦਾ ਸੀ ਕਿ ਗੱਲ ਸਾਡੀ ਹੋਂਦ ਦੀ ਲੜਾਈ ਦੀ ਹੈ, ਕਲਾ ਦੇ ਵਰਤਾਰੇ, ਪਾਤਸ਼ਾਹੀ ਦਾਅਵੇ, ਭਿੰਡਰਾਂ ਵਾਲੇ ਸੰਤਾਂ ਦੀ ਗੱਲ, ਸ਼ਹੀਦਾਂ ਦੀ ਗੱਲ, ਇਤਿਹਾਸ ਦੀ ਗੱਲ, ਸਿੱਖ ਰਾਜ ਦੀ ਗੱਲ, ਜਾਂ ਫਿਰ ਗੱਲ ਫਸਲਾਂ ਦੀ ਨਹੀਂ, ਗੱਲ ਨਸਲਾਂ ਦੀ ਹੈ। ਇਹੋ ਜਿਹੀਆਂ ਉਹ ਗੱਲਾਂ ਕਰਦਾ ਸੀ। ਚਾਹੇ ਉਹ ਡੇਢ ਕੁ ਸਾਲ ਵਾਸਤੇ ਹੀ ਪੰਥ ਵਾਸਤੇ, ਪੰਜਾਬ ਦੇ ਹੱਕਾਂ ਦੇ ਲਈ ਭੁਗਤਿਆ, ਵਿਚਰਿਆ, ਸੰਘਰਸ਼ਸ਼ੀਲ ਹੋਇਆ ਤੇ ਫਿਰ ਇੱਕਦਮ ਤੋਂ ਅਲੋਪ ਹੋ ਗਿਆ, ਪਰ ਉਹ ਸਿੱਖ ਕੌਮ ਦੀਆਂ ਜੋ ਭਾਵਨਾਵਾਂ ਚਾਲੀ ਸਾਲਾਂ ਤੋਂ ਦੱਬੀਆਂ ਹੋਈਆਂ ਸੀ ਉਹਨਾਂ ਨੂੰ ਇੱਕ ਬਹੁਤ ਵੱਡਾ ਹਲੂਣਾ ਦੇ ਗਿਆ। ਤੇ ਅੱਜ ਇੱਕ ਵਾਰ ਫਿਰ ਤੋਂ ਕਿਸਾਨੀ ਅੰਦੋਲਨ ਜਿਹੜਾ ਇਹ ਸੰਘਰਸ਼ ਆ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਕਿਸਾਨ ਫਿਰ ਤੋਂ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ। ਅਸੀਂ ਦੁਆ ਕਰਦੇ ਹਾਂ ਉਸ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਕਿ ਕਿਸਾਨਾਂ ਦੀ ਜਿੱਤ ਹੋਵੇ। ਕਿਸਾਨ ਜੋ ਆਪਣੇ ਹੱਕਾਂ ਦੇ ਲਈ ਗਏ ਨੇ, ਆਪਣੇ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹ ਪੂਰੀਆਂ ਹੋਣ ਤੇ ਰੱਬ ਜਿਹੜਾ ਆ ਅਕਾਲ ਪੁਰਖ ਆ ਉਹ ਬਹੁੜੀ ਕਰੇ, ਉਹਨਾਂ ਦੇ ਅੰਗ ਸੰਗ ਰਹੇ।